ਆ ਗਿਆ ਜੀ ਤੁਰਦੇ ਤੁਰਦੇ ਅੱਗੇ। ਨੇਤਾ ਜੀ ਸੁਭਾਸ਼ ਚੰਦਰ ਬੋਸ ਚੌਂਕ ਹੈ ਜੀ। ਹੁਣ ਇਹ ਦੇਖਣਾ ਜੀ ਵੀ ਜਾਣਾ ਕਿਹੜੀ ਸਾਈਡ ਹੈ, ਰਾਈਟ ਸਾਈਡ ਜਾਣਾ ਜਾਂ ਲੈਫਟ ਸਾਈਡ ਜਾਣਾ?
Right, right.
Right. Multi level car parking ਲਿਖਿਆ ਹੋਇਆ ਉੱਥੇ ਤਾਂ। ਇੱਧਰ ਦੀ ਜਾਣਾ ਜੀ, ਚਲੋ ਇੱਧਰ ਦੀ ਚੱਲਦੇ ਆਂ। ਆ ਲਓ ਜੀ, ਤੁਰਦੇ ਤੁਰਦੇ ਜੀ ਅਸੀਂ ਸੁਭਾਸ਼ ਚੰਦਰ ਬੋਸ ਜੀ, ਨੇਤਾ ਜੀ, ਉਹਨਾਂ ਦੀ ਪ੍ਰਤਿਮਾ ਲੱਗੀ ਹੋਈ ਹੈ ਜੀ, ਮੂਰਤੀ ਲੱਗੀ ਹੈ। ਲਓ ਜੀ। ਲਓ ਜੀ, ਬਹੁਤ ਜ਼ਿਆਦਾ ਭੀੜ ਹੋ ਰਹੀ ਹੈ ਜੀ ਹੁਣ, ਰਸ਼ ਹੀ ਬਹੁਤ ਜ਼ਿਆਦਾ ਹੋ ਰਿਹਾ।
आ जा, इस साइड आ जा, इस साइड अपना है।
ਬਹੁਤ ਰਸ਼ ਹੈ ਜੀ। ਬਹੁਤ ਰਸ਼ ਹੈ ਜੀ, ਬਹੁਤ ਜ਼ਿਆਦਾ ਰਸ਼ ਹੈ ਜੀ, ਬਹੁਤ ਜ਼ਿਆਦਾ। ਮੇਲਾ ਪ੍ਰਯਾਗਰਾਜ, ਦੇਖੋ ਰਸ਼, ਭੀੜ। ਮੈਂ ਤਾਂ ਕਦੇ ਇੰਨਾ ਰਸ਼ ਦੇਖਿਆ ਹੀ ਨਹੀਂ ਹੈਗਾ ਜੀ ਕਦੇ ਜ਼ਿੰਦਗੀ 'ਚ। ਇੰਨੀ ਭੀੜ ਮੈਂ ਨਹੀਂ ਦੇਖੀ ਜੀ ਕਦੇ ਜ਼ਿੰਦਗੀ 'ਚ। ਬਹੁਤ ਜ਼ਿਆਦਾ ਭੀੜ ਹੈ ਜੀ, ਬਹੁਤ ਰਸ਼ ਹੈ। ਮੈਂ ਨਹੀਂ ਆਪਣੀ ਜ਼ਿੰਦਗੀ 'ਚ ਇੰਨੀ ਭੀੜ ਕਦੇ ਦੇਖੀ ਕਿਸੇ ਮੇਲੇ ਦੇ ਵਿੱਚ। ਪਰ ਇਹ ਆਸਥਾ ਦਾ ਪ੍ਰਤੀਕ Paryagraj Kumbh mela, Mahakumbh. ऐसे बनाना, ऐसे। ये देखो, भीड़ चल रहा है। ਦੇਖ ਲਓ ਜੀ, ਕਿੰਨਾ ਪਿੱਛੇ ਰਸਤਾ ਜਾਮ ਲੱਗਿਆ ਹੋਇਆ, ਬਹੁਤ ਜ਼ਿਆਦਾ ਭੀੜ ਆ। ਸਾਡੇ ਨਾਲ ਦੇ ਬੰਦੇ ਪੈਦਲ ਆ ਰਹੇ ਨੇ ਬਹੁਤ ਦੂਰੋਂ। ਅਸੀਂ ਉਹਨਾਂ ਦੀ ਵੇਟ ਕਰਦੇ ਕਰਦੇ ਬਹੁਤ ਲੇਟ ਹੋ ਗਏ ਆ। ਬਸ ਆ ਗਏ ਆ ਸਾਡੇ ਨਾਲ ਪਿੱਛੇ। ਅੱਗੇ ਬਹੁਤ ਰਸ਼ ਆ। ਆ ਲਓ, ਦੇਖੋ ਜੀ। ਆਹ ਮੁੰਡਾ ਬੜਾ ਘੈਂਟ ਆ, ਘੈਂਟ, ਕਾਇਮ ਆ, ਹੈਂ? ਰਾਜ, ਇਹ ਰਾਜ ਆ ਸਾਡਾ ਰਾਜ।
ਹਾਂਜੀ ਦੋਸਤੋ, ਮੈਂ ਜੀ ਅੱਗੇ ਵਧਦਾ ਜਾ ਰਿਹਾ ਜੀ। ਅੰਤਾਂ ਦੀ ਭੀੜ ਦੇਖ ਕੇ ਮਨ ਨੂੰ ਐਂ ਲੱਗਦਾ ਵੀ ਸਾਰੀ ਦੁਨੀਆ ਹੀ ਪ੍ਰਯਾਗਰਾਜ ਕੁੰਭ ਮੇਲੇ ਦੇ ਵਿੱਚ ਆ ਗਈ ਹੈ। ਮਨ ਨੂੰ ਬਹੁਤ ਖੁਸ਼ੀ ਮਿਲੀ ਹੈ ਵੀ ਇੰਨਾ ਕੁਛ ਦੇਖਣ ਦੇ ਲਈ ਪਰਮਾਤਮਾ ਨੇ ਸਾਨੂੰ ਹਿੰਮਤ ਬਖਸ਼ੀ, ਸਾਨੂੰ ਹੌਸਲਾ ਬਖਸ਼ਿਆ, ਅਸੀਂ ਕੁੰਭ ਮੇਲੇ ਦੇ ਵਿੱਚ ਆ ਗਏ। ਮੈਂ ਸ਼ਿਵਕਰਨ ਯਾਦਵ ਜੀ ਮਿਹਰਬਾਨ ਤੋਂ, ਉਹਨਾਂ ਦਾ ਬੇਟਾ, ਉਹਨਾਂ ਦੀ ਪਤਨੀ ਅਤੇ ਨਾਲ ਦੋਸਤ ਮਿੱਤਰ, ਅਸੀਂ ਸਾਰਿਆਂ ਨੇ ਮਹਾਕੁੰਭ ਮੇਲੇ ਦੇ ਵਿੱਚ ਆ ਕੇ ਇਸ਼ਨਾਨ ਕੀਤਾ। ਬੜੀ ਖੁਸ਼ੀ ਮਿਲੀ ਹੈ ਜੀ। ਇੰਨੀ ਭੀੜ ਦੇਖ ਕੇ ਮਨ ਨੂੰ ਐਂ ਉਤਸ਼ਾਹ ਹੁੰਦਾ ਵੀ ਸਾਰੀ ਦੁਨੀਆ ਹੀ ਸ਼ਾਇਦ ਮਹਾਕੁੰਭ ਪ੍ਰਯਾਗਰਾਜ ਮੇਲੇ ਦੇ ਵਿੱਚ ਆ ਗਈ ਹੈ। ਤੁਸੀਂ ਵੀ ਦੋਸਤੋ ਵੀਰੋ ਦੇਖਿਓ, ਆਨੰਦ ਮਾਣਿਓ ਵੀਡੀਓ ਦਾ, ਤੁਹਾਨੂੰ ਵੀ ਚੰਗਾ ਲੱਗੂਗਾ। ਸਾਡੇ ਉਹ ਪਲ ਜਿਹੜੇ ਅਸੀਂ ਮਹਾਕੁੰਭ ਮੇਲੇ ਦੇ ਵਿੱਚ ਇਸ਼ਨਾਨ ਕੀਤਾ, ਭੋਲੇਨਾਥ ਜੀ ਦਾ ਮੰਦਰ ਦੇਖਿਆ, ਹਨੂੰਮਾਨ ਜੀ ਦਾ ਮੰਦਰ ਦੇਖਿਆ ਔਰ ਇੰਨੇ ਘਾਟ ਦੇਖਿਆ ਪ੍ਰਯਾਗਰਾਜ ਦੇ ਵਿੱਚ ਵੀ ਦੂਸਰਾ ਪੁਲਿਸ ਪ੍ਰਸ਼ਾਸਨ ਦਾ ਵੀ ਵਧੀਆ ਮਤਲਬ ਯੋਗਦਾਨ ਸੀਗਾ ਵੀ ਹਰ ਇੱਕ ਇਨਸਾਨ ਨੂੰ ਰਸਤਾ ਦੇ ਰਹੇ ਸੀਗੇ। ਵੀ ਯੂਪੀ ਸਰਕਾਰ, ਉੱਤਰ ਪ੍ਰਦੇਸ਼ ਸਰਕਾਰ ਦਾ ਬਹੁਤ ਵਧੀਆ ਉਪਰਾਲਾ, ਮਤਲਬ ਬਹੁਤ ਵਧੀਆ, ਮਤਲਬ ਸਭ ਨੂੰ ਗਾਈਡ ਕਰਦੇ ਸੀਗੇ। ਪਰ ਮੇਰਾ ਇੱਕ ਲੋਸ ਹੋ ਗਿਆ, ਮੇਰਾ 15 ਪ੍ਰੋ ਮੈਕਸ ਆਈਫੋਨ ਸੀ ਜੋ ਲੋਸ ਹੋ ਗਿਆ, ਚੋਰੀ ਹੋ ਗਿਆ। ਕੁਛ ਇਹ ਤਾਂ ਕਹਿ ਨਹੀਂ ਸਕਦਾ ਵੀ ਇੱਥੋਂ ਦੇ ਲੋਕ, ਸਾਰਿਆਂ ਨੂੰ ਤਾਂ ਮੈਂ ਕਹਿ ਨਹੀਂ ਸਕਦਾ ਜੀ, ਕੁਛ ਸ਼ਰਾਰਤੀ ਅਨਸਰ ਵੀ ਹੁੰਦੇ ਨੇ ਜੀ। ਇੰਨੇ ਭੀੜ ਭੜੱਕੇ ਦੇ ਵਿੱਚ ਕਿਸੇ ਦੇ ਮੂੰਹ 'ਤੇ ਤਾਂ ਲਿਖਿਆ ਨਹੀਂ ਹੁੰਦਾ ਜੀ ਵੀ ਕੌਣ ਚੰਗਾ ਕੌਣ ਮਾੜਾ, ਸਭ ਪਰਮਾਤਮਾ ਦੇ ਬਣਾਏ ਹੋਏ ਜੀਅ ਨੇ। ਪਰ ਆਸਥਾ, ਆਪਣੇ ਮਨ 'ਚ ਆਸਥਾ, ਆਪਾਂ ਆਸਥਾ ਲੈ ਕੇ ਕਿਸੇ ਵੀ ਧਾਰਮਿਕ ਸਥਾਨ 'ਤੇ ਜਾਂਦੇ ਹਾਂ। ਪਰ ਕੁਝ ਸ਼ਰਾਰਤੀ ਅਨਸਰ ਇੱਦਾਂ ਦੇ ਵੀ ਹੁੰਦੇ ਨੇ ਜਿਨ੍ਹਾਂ ਨੇ ਕਿਸੇ ਨੂੰ ਇਹ ਨਹੀਂ ਦੇਖਣਾ ਹੈਗਾ ਵੀ ਉਹਦੀ ਕੋਈ ਮਜਬੂਰੀ ਹੋ ਸਕਦੀ ਆ ਜਾਂ ਉਹ ਕਿਵੇਂ ਇੱਥੇ ਆਇਆ। ਚੱਲ ਆਪਾਂ ਤਾਂ ਬਰਦਾਸ਼ਤ ਕਰ ਗਏ, ਜੇ ਕੋਈ ਹੋਰ ਹੁੰਦਾ ਇਨਸਾਨ ਪਤਾ ਨਹੀਂ ਕੀ ਕਰ ਬੈਠਦਾ। ਠੀਕ ਹੈ ਨਾ ਜੀ। ਚਲੋ ਬਾਕੀ ਜੋ ਕੁਛ ਲਿਖਿਆ ਹੁੰਦਾ ਕਰਮਾਂ 'ਚ ਉਹ ਹੁੰਦਾ ਹੀ ਹੈ ਜੀ। ਜੇ ਕੁਛ ਪਾਉਣਾ ਤਾਂ ਕੁਛ ਖੋਣਾ ਵੀ ਪੈਂਦਾ। ਪਰ ਇੰਨੀ ਜ਼ਿਆਦਾ ਭੀੜ ਦੇਖ ਕੇ ਮਨ ਨੂੰ ਬੜੀ ਖੁਸ਼ੀ ਅਤੇ ਮਨ ਨੂੰ ਬੜਾ ਸਕੂਨ ਮਿਲਿਆ ਵੀ ਇਹ ਇੱਕ ਆਸਥਾ, ਇੱਕ ਵਿਸ਼ਵਾਸ ਦਾ ਪ੍ਰਤੀਕ ਹੈ। ਇੰਨਾ ਇਕੱਠ, ਇੰਨੇ ਲੋਕ ਇੱਕ ਥਾਂ 'ਤੇ ਇਕੱਠੇ, ਇਹ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ।
ਇੰਨਾ ਉਤਸ਼ਾਹ ਲੋਕਾਂ ਦੇ ਵਿੱਚ, ਇੰਨਾ ਉਤਸ਼ਾਹ ਦੁਨੀਆ 'ਚ ਵੀ ਕਿੱਥੋਂ ਕਿੱਥੋਂ, ਕੋਈ ਪੰਜਾਬ ਤੋਂ, ਕੋਈ ਬੰਗਾਲ ਤੋਂ, ਕੋਈ ਬਿਹਾਰ ਤੋਂ, ਪਤਾ ਨਹੀਂ ਦੁਨੀਆ ਦੇ ਕਿਹੜੇ ਕਿਹੜੇ ਕੋਨੇ 'ਚੋਂ, ਕੋਈ ਬੰਬੇ ਤੋਂ, ਕੋਈ ਕਿਤੋਂ, ਕੋਈ ਕਿਤੋਂ, ਵੀ ਇੱਥੇ ਦਰਸ਼ਨ ਕਰਨ ਦੇ ਲਈ, ਇਸ਼ਨਾਨ ਕਰਨ ਦੇ ਲਈ ਲੋਕ ਆਏ ਨੇ। ਮਹਾਕੁੰਭ ਪ੍ਰਯਾਗਰਾਜ ਹਰ ਇੱਕ ਇਨਸਾਨ ਦੀ ਆਸਥਾ, ਵਿਸ਼ਵਾਸ ਦਾ ਪ੍ਰਤੀਕ ਮਹਾਕੁੰਭ ਮੇਲਾ। ਅਸੀਂ ਇਸ਼ਨਾਨ ਕੀਤਾ, ਸਾਡਾ ਮਨ ਬਹੁਤ ਖੁਸ਼ ਹੋਇਆ, ਸਾਡੇ ਮਨ ਨੂੰ ਬੜੀ ਖੁਸ਼ੀ ਮਿਲੀ, ਬਹੁਤ ਮਨ ਨੂੰ ਸਕੂਨ ਮਿਲਿਆ। ਇੱਥੇ ਆ ਕੇ ਬੜੀ ਆਤਮਾ ਤ੍ਰਿਪਤ ਹੋਈ। ਬਾਕੀ ਬਿਨਾਂ ਕਰਮਾਂ ਤੋਂ ਕਿਤੇ ਨਹੀਂ ਜਾਇਆ ਜਾਂਦਾ। ਜੇ ਤੁਹਾਡੇ ਕਰਮਾਂ ਦੇ ਵਿੱਚ ਕਿਤੇ ਜਾਣਾ ਲਿਖਿਆ, ਉਹ ਹਰ ਹੀਲੇ ਤੁਸੀਂ ਜਾਓਗੇ, ਚਾਹੇ ਉਹ ਦੁਨੀਆ ਦਾ ਕੋਈ ਵੀ ਕੋਨਾ ਹੋਵੇ, ਕਿੱਥੇ ਹੋਵੇ। ਜੇ ਤੁਹਾਡੇ ਕਰਮਾਂ ਦੇ ਵਿੱਚ ਕੋਈ ਯਾਤਰਾ ਲਿਖੀ ਆ ਜਾਂ ਤੁਹਾਡੇ ਕਰਮਾਂ ਦੇ ਵਿੱਚ ਕੋਈ ਇੱਦਾਂ ਦਾ ਹਿਸਾਬ ਕਿਤਾਬ ਲਿਖਿਆ ਭਈ ਘੁੰਮਣ ਫਿਰਨ ਦਾ, ਆਪਾਂ ਜਾਵਾਂਗੇ। ਬਿਨਾਂ ਕਰਮਾਂ ਤੋਂ ਕਿਤੇ ਨਹੀਂ ਤੁਸੀਂ ਜਾ ਸਕਦੇ। ਆਪਾਂ ਮਨ ਦੇ ਵਿੱਚ ਮੈਂ ਧਾਰਿਆ ਹੀ ਨਹੀਂ ਸੀਗਾ ਜੀ, ਮੈਂ ਮਨ ਦੇ ਵਿੱਚ ਸੋਚਿਆ ਹੀ ਨਹੀਂ ਸੀਗਾ ਵੀ ਮੈਂ ਮਹਾਕੁੰਭ ਮੇਲਾ ਦੇਖੂੰਗਾ ਜਾਂ ਮਹਾਕੁੰਭ ਮੇਲੇ ਇਸ਼ਨਾਨ ਕਰਕੇ ਆਊਂਗਾ। ਪਰ ਉਹ ਪਰਮਾਤਮਾ ਦੀ, ਉਹ ਭੋਲੇਨਾਥ ਦੀ, ਉਹ ਸ਼ਿਵ ਜੀ ਮਹਾਰਾਜ ਦੀ ਕਿਰਪਾ ਹੋਈ ਜੋ ਸਾਨੂੰ, ਇਹ ਸਾਡੇ ਸੱਜਣਾ ਮਿੱਤਰਾਂ ਨੂੰ, ਜਿਹੜੇ ਮੇਰੇ ਨਾਲ ਦੇ ਨੇ, ਇਹਨਾਂ ਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਉਹ ਭੋਲੇਨਾਥ ਨੇ ਸਾਨੂੰ ਬੁਲਾਇਆ ਇੱਥੇ, ਅਸੀਂ ਇੱਥੇ ਇਸ਼ਨਾਨ ਪਾਣੀ ਕੀਤਾ, ਸਾਡਾ ਮਨ ਖੁਸ਼ ਹੋ ਗਿਆ, ਸਾਡੀ ਆਤਮਾ ਤ੍ਰਿਪਤ ਹੋ ਗਈ। ਬਾਕੀ ਇੰਨੇ ਘਾਟ, ਇੰਨੇ ਸੋਹਣੇ ਘਾਟ ਦੇਖ ਕੇ ਬਹੁਤ ਮਨ ਖੁਸ਼ ਹੋਇਆ। ਇੰਨੀ ਦੁਨੀਆ ਦੇਖ ਕੇ, ਇੰਨੇ ਲੋਕ ਦੇਖ ਕੇ ਇੱਕ ਵਾਰ ਤਾਂ ਮਨ ਦੇ ਵਿੱਚ ਐਂ ਹੁੰਦਾ ਵੀ ਸ਼ਾਇਦ ਦੁਨੀਆ ਸਾਰੀ ਹੀ ਇੱਥੇ ਆ ਕੇ ਇਕੱਠੀ ਹੋ ਕੇ ਪਰਮਾਤਮਾ ਨੇ ਇੱਕ, ਜਿੱਦਾਂ ਕੋਈ ਕਹਿ ਨਹੀਂ ਸਕਦੇ ਆਪਾਂ ਇੱਕ, ਵੀ ਲੋਕਾਂ ਨੂੰ ਇਕੱਠਾ ਕੀਤਾ ਜਾਣੀ। ਇੰਨਾ ਇਕੱਠ ਜ਼ਿੰਦਗੀ 'ਚ ਮੈਂ ਤਾਂ ਕਦੇ ਦੇਖਿਆ ਨਹੀਂ ਸੀ, ਕਦੇ ਨਹੀਂ ਦੇਖਿਆ ਸੀਗਾ ਜੀ ਮੈਂ ਇੰਨਾ ਇਕੱਠ। ਪਰ ਇੱਥੇ ਆ ਕੇ ਮਨ ਨੂੰ ਜੋ ਖੁਸ਼ੀ ਮਿਲੀ, ਜੋ ਆਤਮਾ ਨੂੰ ਖੁਸ਼ੀ ਮਿਲੀ, ਉਹ ਦਿਲ ਪੁੱਛਿਆ ਹੀ ਜਾਣਦਾ ਜੀ। ਵੀ ਬਹੁਤ ਚੰਗਾ ਲੱਗਿਆ, ਬਹੁਤ ਜ਼ਿਆਦਾ ਚੰਗਾ ਲੱਗਿਆ ਜੀ। ਇਸ਼ਨਾਨ ਪਾਣੀ ਅਸੀਂ ਕਰ ਲਿਆ ਜੀ। ਇਸ਼ਨਾਨ ਕਰਕੇ ਅਸੀਂ ਹੁਣ ਅੱਗੇ ਵੱਧਦੇ ਹਾਂ ਜੀ। ਅਤੇ ਥੋੜ੍ਹੀ ਜਿਹੀ ਵੀਡੀਓ ਸ਼ੂਟ ਕੀਤੀ ਜੀ ਵੀ ਆਪਣੇ ਸੱਜਣਾ ਮਿੱਤਰਾਂ ਨੂੰ ਦਿਖਾਉਣ ਦੇ ਲਈ ਕਿ ਤੁਸੀਂ ਦੇਖੋ, ਤੁਹਾਨੂੰ ਪਸੰਦ ਆਏਗੀ।
ਕੋਸ਼ਿਸ਼ ਕੀਤੀ ਹੈ ਜੀ ਵੀ ਮੇਰੇ ਦੋਸਤਾਂ ਵੀਰਾਂ ਨੂੰ ਮੇਰੀ ਵੀਡੀਓ ਬਣਾਈ ਹੋਈ ਪਸੰਦ ਆਵੇ ਔਰ ਤੁਸੀਂ ਖੁਸ਼ ਹੋਵੋ, ਤੁਹਾਡੀ ਆਤਮਾ ਵੀ ਖੁਸ਼ ਹੋਵੇ ਤੇ ਇੰਨਾ ਦੁਨੀਆ ਦਾ ਇਕੱਠ ਦੇਖ ਕੇ ਤੁਹਾਡਾ ਵੀ ਮਨ ਖੁਸ਼ ਹੋਵੇ ਵੀ ਹਾਂ ਜੀ, ਵੀ ਆਪਣਾ ਇੱਕ ਵਿਸ਼ਵਾਸ, ਇੱਕ ਧਰਮ ਦਾ ਵਿਸ਼ਵਾਸ, ਆਪੋ ਆਪਣਾ ਧਰਮ, ਧਰਮ ਕੋਈ ਵੀ ਹੋਵੇ, ਚਾਹੇ ਸਿੱਖ ਧਰਮ ਹੈ, ਚਾਹੇ ਹਿੰਦੂ ਧਰਮ ਹੈ, ਇੱਥੇ ਹਰ ਇਨਸਾਨ ਸਾਰਿਆਂ ਲਈ ਇੱਕ ਬਰਾਬਰ ਆ ਜੀ। ਚਾਹੇ ਕੋਈ ਹਿੰਦੂ ਹੈ, ਚਾਹੇ ਸਿੱਖ ਆ, ਹਰ ਇਨਸਾਨਾਂ ਲਈ ਇਹ ਜਗ੍ਹਾ ਇੱਕ ਬਰਾਬਰ ਹੈ। ਪਰ ਜੋ ਮੈਂ ਇੱਥੇ ਲੋਕਾਂ ਦਾ ਇਕੱਠ ਦੇਖਿਆ, ਲੋਕਾਂ ਦਾ ਆਪਸੀ ਪਿਆਰ ਭਾਈਚਾਰਾ ਦੇਖਿਆ, ਇਹ ਮੈਂ ਕਦੇ ਨਹੀਂ ਦੇਖਿਆ ਜੀ, ਇੰਨਾ ਇਕੱਠ ਅਤੇ ਭਾਈਚਾਰਾ, ਸਾਰੇ ਇਕੱਠੇ ਬੈਠ ਕੇ ਖਾਣਾ, ਰੋਟੀ ਪਾਣੀ, ਪ੍ਰਸ਼ਾਦੇ ਦਾ ਬਹੁਤ ਵਧੀਆ ਪ੍ਰਬੰਧ ਆ। ਆਪਣੇ ਪੰਜਾਬ ਤੋਂ ਵੀ ਆ ਕੇ ਵਧੀਆ ਲੋਕਾਂ ਨੇ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਕੀਤਾ ਹੋਇਆ। ਬਹੁਤ ਦੂਰੋਂ ਦੂਰੋਂ, ਅਸੀਂ ਮੋਗੇ ਵਾਲਿਆਂ ਦੀ ਧਰਮਸ਼ਾਲਾ 'ਚ ਗਏ ਹਾਂ, ਉਹਨਾਂ ਨੇ ਵੀ ਬਹੁਤ ਵਧੀਆ ਪ੍ਰਬੰਧ ਕੀਤਾ ਖਾਣ ਪਾਣ ਦਾ ਜੀ, ਬਹੁਤ ਵਧੀਆ ਰਹਿਣ ਦਾ ਵੀ ਪ੍ਰਬੰਧ ਕੀਤਾ ਹੋਇਆ। ਪਰ ਅਸੀਂ ਤਾਂ ਹੁਣ ਇਸ਼ਨਾਨ ਕਰਕੇ ਅਸੀਂ ਵਾਪਸ ਆਉਣ ਦੀ ਤਿਆਰੀ ਕਰ ਰਹੇ ਹਾਂ ਅਤੇ ਬਹੁਤ ਚੰਗਾ ਲੱਗਿਆ ਜੀ ਇੱਥੇ ਆ ਕੇ। ਅਤੇ ਜੇ ਕਦੇ ਪਰਮਾਤਮਾ ਨੇ ਚਾਹਿਆ, ਫੇਰ ਕਦੇ ਹੁਕਮ ਹੋਇਆ, ਅਸੀਂ ਫੇਰ ਇੱਥੇ ਆਵਾਂਗੇ। ਪਰਮਾਤਮਾ ਦੀ ਕਿਰਪਾ ਦੇ ਨਾਲ ਦੁਬਾਰੇ ਫੇਰ ਆਈਏ, ਇੱਦਾਂ ਦਾ ਕੋਈ ਮੇਲਾ ਫੇਰ ਆਵੇ, ਅਸੀਂ ਫੇਰ ਉਸ ਮੇਲੇ ਦੇ ਵਿੱਚ ਦਰਸ਼ਨ ਕਰਕੇ ਆਈਏ। ਔਰ ਪਰਮਾਤਮਾ ਕਰੇ ਤੁਹਾਡੇ ਵੀ ਦਰਸ਼ਨ ਹੋਣ, ਤੁਸੀਂ ਵੀ ਖੁਸ਼ ਹੋਵੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇਹ ਜੀ ਕਿਰਪਾ ਹੀ ਆ ਉਸ ਪਰਮਾਤਮਾ ਦੀ ਜੀ, ਬਿਨਾਂ ਪਰਮਾਤਮਾ ਦੀ ਕਿਰਪਾ ਤੋਂ ਕੁਛ ਨਹੀਂ ਹੋ ਸਕਦਾ। ਔਰ ਉਹਨਾਂ ਦੀ ਕਿਰਪਾ ਦੇ ਨਾਲ ਹੀ ਆਪਾਂ ਕਿਤੇ ਜਾ ਸਕਦੇ ਹਾਂ, ਆ ਸਕਦੇ ਹਾਂ, ਬਿਨਾਂ ਹੁਕਮ ਤੋਂ ਆਪਾਂ ਕਿਤੇ ਨਹੀਂ ਜਾ ਸਕਦੇ। ਔਰ ਇੰਨੀ ਦੁਨੀਆ ਦੇਖ ਕੇ, ਇੰਨੇ ਲੋਕ ਦੇਖ ਕੇ, ਇੰਨਾ ਪ੍ਰਬੰਧ ਦੇਖ ਕੇ ਬੜੀ ਆਤਮਾ ਨੂੰ ਖੁਸ਼ੀ ਮਿਲਦੀ ਹੈ ਜੀ ਕਿ ਲੈ ਬਹੁਤ ਵਧੀਆ ਪ੍ਰਬੰਧ ਹੈ, ਬਹੁਤ ਵਧੀਆ ਸਾਰਾ ਕੁਛ ਵਧੀਆ ਕੀਤਾ ਹੋਇਆ। ਅਸੀਂ ਬਹੁਤ ਖੁਸ਼ ਹੋਏ ਹਾਂ ਜੀ ਇੱਥੇ ਆ ਕੇ। ਸਾਡੇ ਨਾਲ ਦੇ ਦੋਸਤ ਮਿੱਤਰ ਉਹ ਵੀ ਬਹੁਤ ਖੁਸ਼ ਹੋਏ ਨੇ। ਸੋ ਪਰਮਾਤਮਾ ਤੁਹਾਡੇ 'ਤੇ ਮਿਹਰ ਭਰਿਆ ਹੱਥ ਰੱਖੇ, ਚੜ੍ਹਦੀ ਕਲਾ 'ਚ ਰਹੋ, ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕਰੇ ਪਰਮਾਤਮਾ ਤੁਹਾਡੀ, ਖੁਸ਼ ਰਹੋ। ਇੱਕ ਛੋਟਾ ਜਿਹਾ ਉਪਰਾਲਾ, ਇੱਕ ਛੋਟੀ ਜਿਹੀ ਵੀਡੀਓ ਬਣਾਈ ਸੀ। ਇਹ ਵੀਡੀਓ ਮੈਨੂੰ ਮਿਲ ਗਈ, ਮੇਰਾ ਫੋਨ ਗੁੰਮ ਹੋ ਗਿਆ ਸੀ, ਮੇਰਾ ਬੈਕਅੱਪ ਮੈਨੂੰ ਮਿਲ ਗਿਆ ਅਤੇ ਮੈਂ ਤੁਹਾਨੂੰ ਅੱਜ ਇਹ ਵੀਡੀਓ ਤੁਹਾਨੂੰ ਦਿਖਾ ਰਿਹਾ ਵਾਂ ਅਤੇ ਤੁਸੀਂ ਦੇਖ ਕੇ ਖੁਸ਼ ਹੋਇਓ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਔਰ ਮੇਰੇ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਹੈ, ਮਹਾਕੁੰਭ ਮੇਲੇ ਦੀ ਵੀਡੀਓ ਸ਼ੂਟ ਕੀਤੀ ਸੀ, ਤੁਹਾਨੂੰ ਸਭ ਵੀਰਾਂ ਦੋਸਤਾਂ ਨੂੰ ਪਸੰਦ ਆਊਗੀ। ਔਰ ਧੰਨਵਾਦ ਤੁਹਾਡਾ ਜੀ ਵੀਡੀਓ ਦੇਖਣ ਦੇ ਲਈ ਜੀ, ਧੰਨਵਾਦ ਜੀ।